ਮੇਰੇ ਸੁਖਦੇਵ ਸਿੰਘ ਵਾ ਨਾਂ ਹੈ ਮੇਰਾ ਜੀ। ਮੇਰਾ ਪਿੰਡ ਘੜਾਮ ਹੈ ਜੀ। ਡਿਊਟੀ ਮੈਂ ਕਰਨਾ ਰਾਜਗੜ੍ਹ ਗੁਰਦੁਆਰਾ ਸਾਹਿਬ ਇੱਥੇ ਜੀ। ਇੱਥੇ ਮੈਂ ਵੀਹ ਸਾਲ ਹੋ ਚਲੇ ਨੇ ਜੀ। ਪਰਿਵਾਰ 'ਚ ਜੀ ਆਪਣੇ ਦੋ ਬੱਚੇ ਨੇ ਜੀ। ਮੇਰਾ ਇੱਕ ਬੇਟਾ ਹੈ ਜੀ, ਇੱਕ ਬੇਟੀ ਹੈ ਜੀ ਅਤੇ ਦੋ ਜੀ ਅਸੀਂ ਆਪ ਹਾਂ ਜੀ। ਮੈਨੂੰ ਦਮੇ ਦੀ ਹੈ ਜੀ ਸ਼ਿਕਾਇਤ ਜੀ। ਹਾਂਜੀ, ਦਮਾ ਮੈਨੂੰ ਸ਼ੁਰੂ ਤੋਂ ਬਚਪਨ ਦਾ ਹੀ ਹੈ ਜੀ। ਮੈਂ ਤਿੰਨ ਚਾਰ ਸਾਲ ਦਾ ਸੀ ਉਦੋਂ ਮੈਂ ਨਮੂਨੀਆ ਵਿਗੜ ਗਿਆ ਸੀ ਜੀ। ਉਦੋਂ ਭਰਾ ਪਰਿਵਾਰ 'ਚ ਗਰੀਬੀ ਸੀ ਜੀ, ਬਸ ਦਵਾਈ ਲਈ ਨਹੀਂ ਗਈ, ਬਸ ਹੌਲੀ ਹੌਲੀ ਵਿਗੜਦਾ ਵਿਗੜਦਾ ਦਮੇ ਦਾ ਰੂ ਰੂਪ ਬਣ ਗਿਆ ਜੀ। ਅਤੇ ਦਮਾ ਬਣ ਕਰਕੇ ਹੁਣ ਫਿਰ ਦਮਾ ਜਿਉਂ ਜਿਉਂ ਮੇਰੀ ਉਮਰ ਮੰਨ ਲਓ ਮੈਂ ਬਿਆ- ਹੁਣ ਮੇਰੀ ਇਕਤਾਲੀ ਬਿਆਲੀ ਸਾਲ ਉਮਰ ਹੈ ਜੀ। ਹੁਣ ਦਮੇ ਨੇ ਜ਼ਿਆਦਾ ਕਰ ਲਿਆ ਜੀ, ਫਿਰ ਇਸ ਕਰਕੇ ਹੁਣ ਮੈਨੂੰ ਛੇ ਮਹੀਨੇ ਬਾਅਦ ਮੌਸਮ ਜਦੋਂ ਬਦਲਦਾ, ਢਿੱਲਾ ਸਰੀਰ ਮੇਰਾ ਹੋ ਜਾਂਦਾ ਜੀ ਅਤੇ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ ਜੀ। ਸਹਾਇਤਾ ਮੇਰੀ khalsa aid ਵਾਲਿਆਂ ਨੇ ਮੇਰੀ ਬੜੀ ਸਹਾਇਤਾ ਕਰ ਰਹੇ ਨੇ ਜੀ। ਹਾਂਜੀ, ਹੁਣ ਡਾਕਟਰ ਮੇਰੀ ਦਵਾਈ ਬੜੀ ਮਹਿੰਗੀ ਆ ਰਹੀ ਹੈ ਜੀ, ਘੱਟੋ ਘੱਟ ਪੈਂਹਠ ਸੌ ਸੱਤ ਹਜ਼ਾਰ ਦੀ ਦਵਾਈ ਆਉਂਦੀ ਮੇਰੀ, ਜੋ ਮੇਰੀ khalsa aid ਵਾਲੇ ਮੇਰੀ ਦਵਾ ਰਹੇ ਨੇ ਮੈਨੂੰ ਜੀ। ਹਾਂਜੀ, ਪਟਿਆਲੇ ਡਾਕਟਰ ਜੀ, ਡਾਕਟਰ 'ਚ ਖਾਤੇ 'ਚ ਪੈਸੇ ਆਉਂਦੇ ਨੇ ਜੀ ਅਤੇ ਮੈਂ ਦਵਾਈ ਉੱਥੇ ਲੈ ਕੇ ਆਉਂਦਾ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਸੇਵਾ ਜੀ। ਡਾਕਟਰ khalsa aid ਨੇ ਮੈਨੂੰ ਬਚਾ ਲਿਆ ਜੀ, ਕਿਉਂਕਿ ਬੜੀ ਸਾਨੂੰ ਹੈਲਪ ਕੀਤੀ ਉਹਨਾਂ ਨੇ ਜੀ। ਨਹੀਂ ਤਾਂ ਮੈਂ ਅਸੀਂ ਮੈਂ ਗੁਰੂ ਘਰ ਦਾ ਗ੍ਰੰਥੀ ਹਾਂ, ਆਮਦਨ ਮੇਰੀ ਤਨਖਾਹ ਘੱਟ ਹੈ ਜੀ, ਪਰ ਮੈਂ ਦਵਾਈ ਨਹੀਂ ਮੈਂ ਨਹੀਂ ਲੈ ਸਕਦਾ ਸੀ, ਪਰ khalsa aid ਵਾਲੇ ਮੈਨੂੰ ਦਵਾਈ ਦਵਾ ਰਹੇ ਨੇ ਜੀ। ਹਾਂਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰਾ ਪਰਿਵਾਰ ਅਸੀਂ ਆਪਣਾ ਬਹੁਤ ਧੰਨਵਾਦ ਕਰਦੇ ਹਾਂ khalsa aid ਵਾਲਿਆਂ ਦਾ, ਜੋ ਸਾਨੂੰ ਦਵਾਈ ਦਵਾ ਰਹੇ ਨੇ ਜੀ।